ਖੇਤੀਬਾੜੀ ਤੇ ਕਿਸਾਨ ਭਾਈਪਾਲ ਪੰਜਾਬ ਵੱਲੋਂ ਹਰ ਸਾਲ ਸੌਵੀਂ ਤੇ ਹਾੜੀ ਤੋਂ ਪਹਿਲਾਂ ਅਸਾ ਜਿਹੜਾ ਪਿੰਡ ਪੱਦਰ ਜ਼ਿਲ੍ਹਾ ਪੱਦਰ ਬਲਾਕ ਪੱਦਰ ਤੇ ਕੈਂਪ ਲਗਾਏ ਜਾ ਰਹੇ ਨੇ ਤਾਂ ਜੋ ਪੰਜਾਬ ਖੇਤੀਬਾੜੀ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਇਜਾਜ਼ਤ ਨਵੀਆਂ ਨਵੀਂ ਇੰਜੀਨੀਅਰਿੰਗ ਤਕਨੀਕਾਂ ਨੇ ਉਹਨਾਂ ਨੂੰ ਕਿਸਾਨਾਂ ਤੱਕ ਪਹੁੰਚਾਇਆ ਜਾ ਸਕੇ ਇਸੇ ਲਈ ਤਾਂ ਅੱਜ ਖੇਤੀਬਾੜੀ ਤੇ ਕਿਸਾਨ ਭਾਈਪਾਲ ਗੁਰਦਾਸਪੁਰ ਵੱਲੋਂ ਧਾਣਾ ਮੰਡੀ ਪਟਾਰਾ ਵਿਖੇ ਇੱਕ ਬੜਾ ਬਹੁਤ ਹੀ ਵੱਡਾ ਵਿਸ਼ਾਲ ਜਿਹੜਾ ਵਾ ਜ਼ਿਲ੍ਹਾ ਪੱਦਰ ਦੀ ਕੈਂਪ ਲਗਾਇਆ ਗਿਆ ਜਿਸ ਵਿੱਚ ਹਜ਼ਾਰਾਂ ਕਿਸਾਨਾਂ ਨੇ ਜਿਹੜਾ ਪਾਰ ਆਗਲੇ ਆ ਜਿਹੜੇ ਕਿ ਵੱਖ-ਵੱਖ ਜਿਹੜੇ ਬਲਾਕ ਨੇ ਜਿਹੜੇ 10 ਬਲਾਕ ਨੇ ਸਾਡੇ ਉਹਨਾਂ ਤੋਂ ਜਿਹੜੇ ਆ ਉਹਨਾਂ ਤੋਂ ਆਏ ਨੇ ਤੇ ਇਹਦੇ ਵਿੱਚ ਇਹਦੇ ਵਿੱਚ ਬਹੁਤ ਸਾਰੇ ਕਿਸਾਨ ਵੀ ਰਾ ਜਿਹੜੇ ਆ ਗਾਹ ਵਜੂ ਕਿਸਾਨ ਇਹ ਆ ਮਹਿਕਮਾ ਨੇ ਸਹਿਕਾਰੀ ਅਧਾਰਿਆਂ ਨੇ ਨਿੱਜੀ ਅਧਾਰਿਆਂ ਨੇ ਜਿਹੜੀ ਨਮਾਇਸ਼ ਲਾਈਆਂ ਸੀ ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਆ ਕਿਸਾਨਾਂ ਨੂੰ ਅਸੀਂ ਸੁਣਾਵਾਂ ਜਿਹੜੀ ਸਾਡੀ ਮਸ਼ੀਨਰੀ ਹੈ ਜਿਹੜੀ ਕਿਤੀ ਮਸ਼ੀਨਰੀ ਆ ਉਹਦੀ ਬਹੁਤ ਵੱਡੀ ਪ੍ਰਦਰਸ਼ਨੀ ਲਗਾਈ ਗਈ ਸੀ ਜਿਹਦੇ ਵਿੱਚ ਅਨਮੈਟਿਕ ਪਲੈਂਟਰ ਆ ਲੇਜ਼ਰ ਲੈਵਲਰ ਆ ਇਸ ਤਰ੍ਹਾਂ ਸੁਪਰ ਸੀਡਰ ਆ ਹੈਪੀ ਸੀਡਰ ਆ ਇਹ ਸਾਰੇ ਜਿਹੜੇ ਦਿਖਾਏ ਗਏ ਨੇ ਕਿ ਤਾਂ ਜੋ ਕਿਸਾਨ ਜਿਹੜੇ ਆਉਣ ਵਾਲੇ ਜਿਹੜੀ ਫਸਲ ਆ ਰਹੀ ਆ ਉਹਦੀ ਵਿੱਚ ਵਰਤੋਂ ਕਰ ਸਕਣ ਤੇ ਉਹਨਾਂ ਨੂੰ ਸੋਰਸ ਕਿੱਥੋਂ ਕਿੱਥੋਂ ਮਿਲ ਸਕਦੇ ਆ ਇਹਦੇ ਬਾਰੇ ਵੀ ਸਾਰਾ ਦੱਸਿਆ ਗਿਆ ਵਾ ਇਹਦੇ ਵਿੱਚ ਕਿਸਾਨ ਇਹਦੇ ਵਿੱਚ ਮੁੱਖ ਤੌਰ ਦੇ ਉੱਤੇ ਸਾਡੇ ਜਿਹੜੇ ਮੁੱਖ ਜਿਹੜੇ ਮੁੱਖ ਮਹਿਮਾਨ ਨੇ ਉਸਦੇ ਵੀ ਅਮਰ ਸਿੰਘ ਕਲਸੀ ਜਿਹੜੇ ਕਿ ਹਲਕਾ ਦਾ ਇੱਕ ਖਰਾਲਾ ਦੇ ਨੇ ਇਸ ਤੋਂ ਇਲਾਵਾ ਹਲਕਾ ਮਾਜੋਹ ਹਲਕਾ ਦਾ ਇੱਕ ਡੇਰਾ ਬਣਾਣੇ ਦਾ ਡਾਕਟਰ ਸਦਾ ਗੁਰਦੀਪ ਸਿੰਘ ਦਾਵਾ ਜੀ ਹੰਕਾਈ ਇੰਚਾਰਜ ਸ਼ਮਸ਼ੇਰ ਸਿੰਘ ਜੀ ਸਾਡੇ ਚੇਅਰਮੈਨ ਮਾਰਕੀਟ ਕਮੇਟੀ ਦੇ ਮਾਨਕ ਸਾਹਿਬ ਸਾਰਿਆਂ ਨੇ ਜਿਹੜੇ ਨੇ ਇਹ ਬਹੁਤ ਜਿਹੜਾ ਵਾ ਇਸ ਵਿੱਚ ਪਾਰਟਿਸਪੇਟ ਕੀਤਾ ਕਿਸਾਨਾਂ ਨੂੰ ਰੂਗੂ ਹੋਏ ਨੇ ਕਿਸਾਨਾਂ ਨੇ ਨਸੀਰ ਵੀ ਕੀਤੀ ਹੈ ਕਿ ਮਾਰਾਂ ਦੀ ਜੋ ਗੱਲ ਹੈ ਬਾਤਾਂ ਨੇ ਉਹਨਾਂ ਦੇ ਲਾਗੇ ਉਹਨਾਂ ਦੀ ਕਹਿਣ ਦੇ ਉੱਤੇ ਹੀ ਖੇਤੀ ਕੀਤੀ ਜਾਵੇ ਨਾ ਕਿ ਆਂਡੀਆਂ ਗੌਂਡੀਆਂ ਜਾਂ ਦੁਕਾਨਦਾਰਾਂ ਦੇ ਕਹਦੇ ਉਹਦਾ ਉਹਦਾ ਫਾਇਦਾ ਇਹ ਹੋਊਗਾ ਕਿ ਸਾਡੇ ਖੇਤੀ ਲਗਤ ਖਰਚੇ ਘਟਣਗੇ ਤੇ ਨਾਲ ਨਾਲ ਜਿਹੜੀ ਸਾਡੀ ਜਿਹੜੀ ਪੈਦਾਵਾਰ ਜਿਹੜੀ ਹੋਊਗੀ ਬਿਲਕੁਲ ਬਿਲਕੁਲ ਕਿਸਾਨਾਂ ਵਾਸਤੇ ਲਾਇਆ ਗਿਆ ਕਿਸਾਨ ਤਾਂ ਜੇ ਹੈ ਜੇ ਇਨੀ ਇਨੀ ਤਦਾਦ ਵਿੱਚ ਅੱਜ ਕਿਸਾਨ ਪਹੁੰਚਿਆ ਤਾਂ ਮਤਲਬ ਉਹ ਇਹੀ ਆ ਪੇ ਕਿਸਾਨਾਂ ਨੂੰ ਉਦੋਂ ਕੁਛ ਨਾ ਕੁਛ ਚੰਗਾ ਚੀਜ਼ ਮਿਲ ਰਹੀ ਹੈ ਅੱਜ ਇਹ ਬੂਟੇ ਜਿਹੜੇ ਪਲਾਂਟ ਫਲਦਰ ਪਲਾਂਟ ਨੇ ਜਾਂ ਇਹ ਉਹ ਫੁੱਲਾਂ ਤੋਂ ਫੁੱਲਾਂ ਵਾਲੇ ਨੇ ਇਹ ਜਿਹੜੇ ਨੇ ਉਹ ਬਹੁਤ ਲਜਾਏ ਗਏ ਲੋਕਾਂ ਵੱਲੋਂ ਇਹਦਾ ਮਤਲਬ ਇਹ ਹੀ ਹੈ ਕਿ ਲੋਕਾਂ ਵਿੱਚ ਅਵੇਅਰਨੈਸ ਜਿਹੜੀ ਆ ਉਹ ਹੋ ਰਹੀ ਆ ਵੀ ਆਪਾਂ ਨੂੰ ਪਹੁੰਚ ਜਾਂਦੀ ਕੀ ਫਾਇਦਾ ਵਾ ਬੜਾ ਵਧੀਆ ਇੱਕ ਪੰਜਾਬ ਸਰਕਾਰ ਦਾ ਉਪਰਾਲਾ ਜੀ ਜਿਹੜਾ ਤੁਸੀਂ ਦੇਖਿਆ ਹੋਊਗਾ ਕਈ ਕਿਸਾਨ ਵੀਰ ਜਿਨ੍ਹਾਂ ਨੇ ਆਪਣੇ ਸਟਾਲ ਲਾਏ ਨੇ ਕਈ ਕਿਸਾਨ ਵੀਰ ਆ ਕੇ ਉਹਨਾਂ ਨੂੰ ਸਲਾਮਾ ਲੈ ਰਹੇ ਨੇ ਪੰਜਾਬ ਸਰਕਾਰ ਨੇ ਆਪਣੇ ਆਪਣੇ ਉਪਰਾਲੇ ਦੱਸੇ ਨੇ ਕਿ ਜਿਹੜੀਆਂ-ਜਿਹੜੀਆਂ ਮਸ਼ੀਨਾਂ ਤੇ ਆਪਾਂ ਸਬਸਿਡੀ ਦੇ ਰਹੇ ਹਾਂ ਔਰ ਮੈਨੂੰ ਖੁਸ਼ੀ ਨਾਲ ਵੀ ਗੱਲ ਕਹਿਣੀ ਪੈ ਰਹੀ ਹੈ ਵੀ ਪਿਛਲੇ ਅ ਪਿਛਲੇ ਸਮੇਂ ਨਾਲ 48% ਜਿਹੜੀ ਪਰਾਲੀ ਨੂੰ ਅੱਗ ਲੱਗਦੀ ਸੀ ਉਹਦੀ ਕਟੋਤੀ ਆਈ ਆ ਔਰ ਮੈਨੂੰ ਮਾਣ ਵੀ ਹੈ ਕਿ ਇਹ ਜਿਹੜਾ ਸਾਰਾ ਆਪਣਾ ਕਿਸਾਨ ਭਰਾ ਜਿਹੜੇ ਨੇ ਸਰਕਾਰ ਨਾਲ ਸਾਥ ਦੇ ਦੇ। ਕਿਤੇ ਨਾ ਕਿਤੇ ਕਿਸਾਨ ਵੀ ਜਿਹੜੇ ਨੇ ਸਲਾਗਨ ਕਰਦੇ ਪਏ ਨੇ ਸਰਕਾਰ ਦੇ। ਬਿਲਕੁਲ ਜੀ ਕਿਸਾਨ ਸਲਾਗਨ ਕਿਉਂ ਨਾ ਕਰਦੇ। ਢੇਲਾਂ ਤੱਕ ਤਿਆਰ ਕੀਤੀਆਂ ਜਾ ਰਹੀਆਂ ਨੇ। ਨਹਿਰਾਂ ਦਾ ਪਾਣੀ ਅੱਜ ਪਿੰਡ ਪਿੰਡ ਜਿੱਥੇ ਜਿੱਥੇ ਸੂਵੇ ਨੇ ਤੇਲਾਂ ਨੇ ਪਹਚਾਇਆ ਜਾ ਰਿਹਾ ਰਾਤ ਨੂੰ ਕਿਸਾਨ ਸੱਪਾਂ ਦੀਆਂ ਸਰੀਆਂ ਦੇ ਪੈਰ ਰੱਖ ਕੇ ਬੰਬੀਆਂ ਨੂੰ ਪਾਣੀ ਲਾਉਣ ਜਾਂਦੇ ਸੀ ਅੱਜ ਦਿਨੇ ਪਾਣੀ ਲਾਉਣ ਜਾ ਰਹੇ ਨੇ ਗੰਨੇ ਦਾ ਭਾਜ ਜਿਹੜਾ ਪਹਿਲਾਂ ਨਾਲੋਂ ਵਧਾ ਕੇ ਦੇ ਦਿੰਦਾ ਸਰਕਾਰ ਹਰ ਵਧੀਆ ਮਸ਼ੀਨ ਤੇ ਇਹਨਾਂ ਨੂੰ ਜਿਹੜੀ ਲੋਡ ਵਾਂਦਾ ਉਹਦੇ ਤੇ ਸਬਸਿਡੀ ਦੇ ਰਹੀ ਆ ਅਸੀਂ ਰਹਿਣੀ ਆ ਇਹ ਲੋਕ ਸਾਡੇ ਜਿਹੜੇ ਨੇ ਸਾਡਾ ਸਾਥ ਦੇ ਰਹੇ ਨੇ ਚਾਹੇ ਆਪਾਂ ਇਹਨਾਂ ਦਾ ਡਾਇਰੈਕਟਲੀ ਭਾਵੇਂ ਬਿਜਲੀ ਕਹਿ ਦਈਏ ਮੈਨੂੰ ਇਹ ਵੀ ਮਾਣ ਮਹਿਸੂਸ ਹੁੰਦਾ ਪਿੰਡਾਂ ਦੇ ਵਿੱਚ 80 ਤੋਂ 90% ਲੋਕਾਂ ਦੇ ਪੇਲੇ ਜ਼ੀਰੋ ਆ ਰਹੇ ਨੇ ਜਿਆਦਾਤਰ ਸਾਡੇ ਕਿਸਾਨ ਭਰਾ ਨੇ ਸੋ ਮਾਣ ਹੈ ਇਸ ਗੱਲ ਦਾ ਕਿ ਪਹਿਲੀ ਸਰਕਾਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੈ ਜਿਹੜੀ ਵਾਕਈ ਲੋਕਾਂ ਦੀ ਹਿੱਤ ਦੇ ਕੰਮ ਕਰਦੀ